ਪਰਚਾ ਦਰਜ ਨਹੀਂ ਹੁੰਦਾ। ਪੁਲਿਸ ਪ੍ਰਸ਼ਾਸਨ ਵਾਲ ਦੇ ਵਿੱਚੋਂ ਵੀ ਖਾਲ ਕੱਢ ਲੈਂਦੀ ਆ, ਇਹ ਤਾਂ ਵਿਚਾਰਾ ਹਾਰਟ ਅਟੈਕ ਨਾਲ ਇਨਸਾਨ ਮਰ ਗਿਆ ਵਾ। ਤੇ ਇਸ ਲਈ ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਪ੍ਰੈਸ ਦੇ ਵਿੱਚ ਇਹ ਬੇਨਤੀ ਜੋ ਸਾਡੀ ਕਬੂਲ ਕਰਵਾਓ ਕਿ ਇਹਦੇ ਜਿਹੜਾ ਠੇਕੇਦਾਰ ਹੈਗਾ ਵਾ ਤੇ ਉਹਦੇ ਜਿਹੜੇ ਵੀ ਸਾਥੀ ਹੈਗੇ ਆ, ਸਪੋਰਟਰ ਹੈਗੇ ਆ, ਕੋਈ ਪ੍ਰਸ਼ਾਸਨ ਦੇ ਵਿੱਚ ਹੈਗਾ ਵਾ, ਉਹਨਾਂ ਤੇ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਆ ਉਹ ਹੋਣੀ ਚਾਹੀਦੀ ਆ। ਲੋਕੀ ਕਹਿੰਦੇ ਜੀ ਉਹਦੇ ਦਾ ਸੰਸਕਾਰ ਹੋ ਗਿਆ। ਮੈਂ ਪੁੱਛਣਾ ਚਾਹੁੰਦਾ ਵਾਂ ਕਿ ਜਿਨ੍ਹਾਂ ਦਾ ਸੰਸਕਾਰ ਹੋ ਜਾਂਦਾ ਵਾ, ਉਹਨਾਂ ਦੀ ਕਾਰਵਾਈ ਨਹੀਂ ਹੁੰਦੀ? ਪੰਜਾਬ ਪੁਲਿਸ ਜੋ ਮਰਜ਼ੀ ਕਰ ਸਕਦੀ ਆ, ਜੋ ਜਾਇਜ਼ ਉਹ ਕਰੇ। ਜੇ ਸੰਸਕਾਰ ਹੋ ਗਿਆ ਵਾ ਤਾਂ ਵੀ ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਹੋ ਸਕਦੀ ਆ। ਅਸੀਂ ਸ਼ਾਸਨ ਪ੍ਰਸ਼ਾਸਨ ਤੋਂ ਮੈਂ ਮੰਗ ਕਰਦੇ ਆ ਕਿ ਜਿਹੜਾ ਠੇਕੇਦਾਰ ਸੁਪਰਵਾਈਜ਼ਰ ਆ ਤੇ ਉਹਦੇ ਜਿੰਨੇ ਵੀ ਸਪੋਰਟਰ ਆ, ਚਾਹੇ ਸ਼ਾਸਨ ਪ੍ਰਸ਼ਾਸਨ ਚ ਆ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕਰੇ। ਔਰ ਉਸ ਤੋਂ ਇਲਾਵਾ ਜਿਹੜਾ ਕੂੜਾ ਵਾ, ਉਹ ਹੋਰ ਬੰਦੇ ਨਾ ਮਰਨ, ਇਸ ਲਈ ਕੂੜੇ ਨੂੰ ਜਿਹੜਾ ਵਾ ਉਹ ਖੁੱਲੇ ਦੇ ਵਿੱਚ ਸੁੱਟਿਆ ਜਾਵੇ ਤਾਂ ਜੋ ਲੋਕੀ ਜਿਹੜੇ ਆ ਸੱਤ ਸੱਤ ਅੱਠ ਅੱਠ ਘੰਟੇ ਪਰੇਸ਼ਾਨ ਨਾ ਹੋਣ। ਇਸ ਡੈਂਪ ਤੇ ਜਿਹੜੇ ਜਿੱਥੇ ਕੂੜੇ ਵਾਲੇ ਪਰੇਸ਼ਾਨ ਹੋ ਰਹੇ ਆ, ਇੱਥੇ ਆ ਸਾਰੇ ਦੁਕਾਨ ਵਾਲੇ ਪਰੇਸ਼ਾਨ ਹੋ ਰਹੇ ਆ, ਸਾਰੇ ਲੋਕ ਪਰੇਸ਼ਾਨ ਹੋ ਰਹੇ ਆ, ਆਮ ਆਵਾਮ ਪਰੇਸ਼ਾਨ ਹੋ ਰਹੀ ਆ, ਆਂਦੇ ਜਾਂਦੇ ਲੋਕ ਪਰੇਸ਼ਾਨ ਹੋ ਰਹੇ ਆ ਕਿ ਇਹ ਡੈਂਪ ਜਦੋਂ ਦਾ ਬਣਿਆ ਵਾ ਪਰੇਸ਼ਾਨ ਹੀ ਪਰੇਸ਼ਾਨ ਹੋ ਰਹੇ ਆ। ਇਸ ਲਈ ਇਹਦਾ ਸਭ ਤੋਂ ਵੱਡਾ ਜ਼ਿੰਮੇਵਾਰ ਗੁਰਜੀਤ ਸੁਪਰਵਾਈਜ਼ਰ ਆ, ਜਿਹੜਾ ਚੀਮਾ ਚੌਂਕ ਦੇ ਵਿੱਚ ਆਫਿਸ 'ਚ ਬੈਠਦਾ ਵਾ। ਉਹਦੇ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਆ, ਉਹਦੇ ਤੇ ਪਰਚਾ ਕਤਲ ਦਾ ਪੈਣਾ ਚਾਹੀਦਾ ਵਾ। ਇਹਨਾਂ ਸ਼ਬਦਾਂ ਨਾਲ ਹੀ ਕਿ ਜੋ ਜਿੰਨਾ ਚਿਰ ਤੱਕ ਇਨਸਾਫ ਨਹੀਂ ਮਿਲਦਾ, ਅਸੀਂ ਸੰਘਰਸ਼ ਜਿਹੜਾ ਆਪਣਾ ਇੱਥੇ ਜਾਰੀ ਰੱਖਾਂਗੇ। ਰਾਸ਼ਟਰੀ ਸਫਾਈ ਕਰਮਚਾਰੀ ਮਹਾਸੰਘ ਰਜਿਸਟਰ ਭਾਰਤ ਦਾ ਮੈਂ ਜਾਂ ਪੰਜਾਬ ਦਾ ਕਾਰਜਕਾਰੀ ਪ੍ਰਭਾਰੀ ਆ ਔਰ ਉਸ ਤੋਂ ਇਲਾਵਾ ਵਾਲਮੀਕੀ ਸਮਾਜ ਦਾ ਮੈਂ ਸੇਵਾਦਾਰ ਆ। ਇਹਨਾਂ ਸਾਰੇ ਭਰਾਵਾਂ ਦਾ ਮੈਂ ਸੇਵਾਦਾਰ ਆ। ਜੇ ਮੇਰੇ ਤੇ ਪਰਚਾ ਵੀ ਦਰਜ ਹੁੰਦਾ, ਜੇ ਮੈਨੂੰ ਫਾਂਸੀ ਦੀ ਸਜ਼ਾ ਵੀ ਦਿੰਦੀ ਆ ਸਰਕਾਰ, ਤੇ ਮੈਨੂੰ ਬਿਨਾਂ ਡਰ ਤੋਂ ਇਹਨਾਂ ਦੀ ਉਹ ਚੀਜ਼ਾਂ ਵੀ ਮਨਜ਼ੂਰ ਆ, ਲੇਕਿਨ ਇਹਨਾਂ ਲੋਕਾਂ ਦੀ ਭਲੇ ਦੇ ਲਈ, ਇਹਨਾਂ ਲੋਕਾਂ ਦੀ ਜ਼ਿੰਦਗੀ ਦੇ ਲਈ ਮੈਂ ਖੜਾ ਵਾਂ ਔਰ ਖੜਾ ਰਹੂੰਗਾ।
ਤੁਸੀਂ ਮੇਅਰ ਸਾਹਿਬ ਨਾਲ ਗੱਲ ਕਰਨੀ ਸੀ ਜੀ, ਉਹਨਾਂ ਨੂੰ ਦੱਸਣਾ ਸੀ ਇਹ ਬਹੁਤ ਵੱਡੀ ਤਰਾਸਦੀ ਹੋ ਗਈ ਹੈ ਜੀ।
ਇਹ ਜਿਹੜੇ ਅਫਸਰ ਆ, ਇਹ ਉਹ ਅਫਸਰ ਆ ਜਿਹੜੇ ਕਹਿੰਦੇ ਆ ਕਿ ਇਹ ਤਾਂ ਸਿਰਫ ਹਾਰਟ ਅਟੈਕ ਹੋਇਆ। ਮੈਂ ਪੁੱਛਣਾ ਚਾਹੁੰਦਾ ਕਿ ਜਿਹੜਾ ਹਾਰਟ ਅਟੈਕ ਹੋਇਆ ਵਾ, ਉਹ ਵੀ ਕਿਸੇ ਕਾਰਨ ਨਾਲ ਹੁੰਦਾ ਵਾ।
ਉਹ ਜਿਹੜੀ ਨਾਰਮਲ ਦੱਸ ਰਹੇ ਨੇ ਜੀ।
ਹਾਂਜੀ, ਨੋਰਮਲ ਦੱਸਦੇ ਆ, ਲੇਕਿਨ ਜਿਹੜਾ ਬੰਦਾ ਇੱਥੇ ਸੱਤ ਅੱਠ ਘੰਟੇ ਲਗਾਤਾਰ ਕੂੜੇ ਦੇ ਵਿੱਚ ਜੱਦੋ ਜਹਿਦ ਕਰਦਾ ਰਿਹਾ, ਪਤਾ ਨਹੀਂ ਉਹ ਕੀ ਮਨ ਦੇ ਵਿੱਚ ਲੈ ਕੇ ਚਲੇ ਗਿਆ, ਪਤਾ ਨਹੀਂ ਕਿਹੜੀਆਂ ਇੱਛਾਵਾਂ ਮਨ 'ਚ ਲੈ ਕੇ ਚਲੇ ਗਿਆ, ਪਤਾ ਨਹੀਂ ਇਸ ਸੁਪਰਵਾਈਜ਼ਰ ਨੂੰ ਹੀ ਉਹ ਪਤਾ ਨਹੀਂ ਕੀ ਕੁਛ ਕਹਿ ਕੇ ਚਲੇ ਗਿਆ ਉਹਨਾਂ ਮਨਾਂ ਦੇ ਵਿੱਚ, ਪਤਾ ਨਹੀਂ ਕਿਹੜੇ ਅਫਸਰਾਂ ਨੂੰ ਉਹ ਕੁਛ ਕਹਿ ਕੇ ਚਲੇ ਗਿਆ ਉਹਨਾਂ ਮਨਾਂ ਦੇ ਵਿੱਚ, ਉਹਦੀ ਮਨਾਂ ਦੀ ਭਾਵਨਾਵਾਂ ਨੂੰ ਕਿਹਨੇ ਫੜ ਲਿਆ, ਕਿਹੜੇ ਅਫਸਰ ਨੇ ਫੜ ਲਿਆ। ਲੇਕਿਨ ਇੱਕ ਗੱਲ ਪੱਕੀ ਆ ਕਿ ਉਹ ਹਾਰਟ ਅਟੈਕ ਨਾਲ ਮਰਿਆ ਵਾ ਔਰ ਹਾਰਟ ਅਟੈਕ ਦਾ ਕਾਰਨ ਜਿਹੜਾ ਵਾ ਉਹਦੀ ਦਿਮਾਗ ਦੀ ਜਿਹੜੀ ਆ ਉਹ ਜ਼ਿਆਦਾ ਸੋਚਣ ਸਮਝਣ ਸ਼ਕਤੀ ਦੇ ਬਾਰੇ ਹੋਇਆ ਵਾ।
ਨਹੀਂ, ਨਾਲੇ ਇੱਕ ਇਹ ਵੀ ਗੱਲ ਹੈ ਜੀ, ਜਦੋਂ।